ਪੰਜਾਬ ਸਰਕਾਰ ਵੱਲੋਂ ਬਾਈ ਨਵੰਬਰ ਨੂੰ ਲੋਕਲ ਗਵਰਨਮੈਂਟ ਡਿਪਾਰਟਮੈਂਟ ਰਾਹੀਂ ਚੋਣਾਂ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਜਿਹੜੇ ਮਿਊਨਿਸਪਲ ਕਾਰਪੋਰੇਸ਼ਨਸ, ਮਿਊਨਿਸਪਲ ਕਾਉਂਸਲਸ ਅਤੇ ਕੁਝ ਬਾਈ ਇਲੈਕਸ਼ਨਸ ਕਾਰਪੋਰੇਸ਼ਨਸ ਤੇ ਕਾਉਂਸਲਸ ਵਿੱਚ ਡਿਊ ਸੀਗੇ, ਉਹਨਾਂ ਦਾ ਨੋਟੀਫਿਕੇਸ਼ਨ ਜਾਰੀ ਕਰਦੇ ਹੋਏ ਉਹਨਾਂ ਨੇ ਕਿਹਾ ਹੈਗਾ ਕਿ ਇਲੈਕਸ਼ਨ ਕਮਿਸ਼ਨ ਇਹਨਾਂ ਚੋਣਾਂ ਨੂੰ ਦਸੰਬਰ ਦੇ ਅਖੀਰ ਤੱਕ ਕਰਵਾਉਣ। ਇਸ ਸੰਦਰਭ ਵਿੱਚ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਤਾਂ ਰਾਜ ਚੋਣ ਕਮਿਸ਼ਨ ਨੇ ਆਪਣੀ ਤਿਆਰੀਆਂ ਵੀ ਪੂਰੇ ਜ਼ੋਰ ਨਾਲ ਸ਼ੁਰੂ ਕੀਤੀ ਹੈ। ਜਿਵੇਂ ਤੁਹਾਨੂੰ ਪਤਾ ਹੈ ਕਿ ਇਲੈਕਸ਼ਨ ਵਿੱਚ ਕਈ ਤਰ੍ਹਾਂ ਦੀ ਤਿਆਰੀਆਂ ਕੀਤੀਆਂ ਜਾਣੀਆਂ ਹਨ। ਈਵੀਐਮਸ ਦੀ ਪ੍ਰਬੰਧ ਕੀਤਾ ਜਾਣਾ ਹੈ, ਜਿਹੜੇ ਫਾਰਮਸ ਵਗੈਰਾ ਹੈਗੇ ਯੂਜ਼ ਕਰਨੇ ਹੈਗੇ ਹੈ, ਉਹਨਾਂ ਨੂੰ ਪ੍ਰਿੰਟਿੰਗ ਤੇ ਡਿਸਟ੍ਰੀਬਿਊਸ਼ਨ ਵਗੈਰਾ ਕਰਨੀ ਹੈ, ਚੋਣ ਮਟੀਰੀਅਲ ਦਾ ਪ੍ਰਬੰਧ ਕਰਕੇ ਜ਼ਿਲ੍ਹਿਆਂ ਵਿੱਚ ਭੇਜਣਾ ਹੁੰਦਾ ਹੈ। ਸੋ ਚੋਣ ਕਮਿਸ਼ਨ ਨੇ ਇਹ ਸਾਰੀਆਂ ਜਿਹੜੀ ਕਾਰਵਾਈਆਂ ਹਨ, ਇਹ ਹੁਣ ਮੁਕੰਮਲ ਕਰ ਲਈਆਂ ਹਨ ਤੇ ਅੱਜ ਅਸੀਂ ਇਹਨਾਂ ਚੋਣਾਂ ਲਈ, ਮਿਊਨਿਸਪਲ ਚੋਣਾਂ ਲਈ ਜਿਹੜੇ ਜਿਹੜਾ ਸ਼ਡਿਊਲ ਆਫ ਇਲੈਕਸ਼ਨ ਹੈ, ਜਿਸ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਡੇਟਸ ਨੂੰ ਕਿਹੜੀ ਕਿਹੜੀ ਕਾਰਵਾਈ ਜਾਂ ਕਿਹੜੀ ਕਿਹੜੀ ਐਕਟੀਵਿਟੀ ਹੋਣੀ ਹੈ, ਉਹ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਅੱਜ ਕਿਉਂਕਿ ਅਸੀਂ ਪ੍ਰੈਸ ਕਾਨਫਰੰਸ ਰਾਹੀਂ ਸੂਚਨਾ ਦੇ ਰਹੇ ਹਾਂ, ਤਾਂ ਮਾਡਲ ਕੋਡ ਆਫ ਕੰਡਕਟ ਜਿਹੜੀ ਹੈ ਉਹ ਅੱਜ ਤੋਂ ਹੀ ਲਾਗੂ ਹੋਏਗੀ ਔਰ ਇਹ ਮਾਡਲ ਕੋਡ ਆਫ ਕੰਡਕਟ ਜਦ ਤੱਕ ਇਹ ਸਾਰੀ ਪ੍ਰੋਸੈਸ ਮੁਕੰਮਲ ਨਹੀਂ ਹੋ ਜਾਂਦੀ ਹੈ, ਇਹ ਮਾਡਲ ਕੋਡ ਆਫ ਕੰਡਕਟ ਲਾਗੂ ਹੋਵੇਗਾ। ਮਾਡਲ ਕੋਡ ਆਫ ਕੰਡਕਟ ਦੀ ਜਿਹੜੀ ਨੋਟੀਫਿਕੇਸ਼ਨ ਹੈ, ਉਹ ਸਾਡੇ ਵੈਬਸਾਈਟ ਤੇ ਅਸੀਂ ਆਲਰੇਡੀ ਪੁੱਟ ਅਪ ਕੀਤੀ ਹੋਈ ਹੈ ਔਰ ਵੈਸੇ ਵੀ ਅਸੀਂ ਸਰਕਾਰ ਨੂੰ ਅਤੇ ਸਮੂਹ ਪੋਲੀਟੀਕਲ ਪਾਰਟੀਆਂ ਨੂੰ ਸੂਚਨਾ ਵਾਸਤੇ ਭੇਜੀ ਹੈ। ਜਿਹੜੀ ਚੋਣਾਂ ਵਿੱਚ ਸਭ ਤੋਂ ਇੱਕ ਇੰਪੋਰਟੈਂਟ ਐਕਟੀਵਿਟੀ ਹੁੰਦੀ ਹੈ ਕਿ ਵੋਟਰ ਲਿਸਟ ਨੂੰ ਅਪਡੇਟ ਕੀਤਾ ਜਾਣਾ ਹੁੰਦਾ ਹੈ।
ਅੱਜ ਜਿਸ ਤਰ੍ਹਾਂ ਜੋ ਇਹ ਕੋਡ ਆਫ ਕੰਡਕਟ ਲੱਗ ਚੁੱਕਿਆ ਹੈ ਅਤੇ ਜਿਸ 'ਤੇ ਜੋ ਹੁਣ ਚੱਲ ਰਹੀਆਂ ਭਰਤੀਆਂ ਨੇ ਈ ਟੀ ਡੀ ਉਣਾਹਠ ਸੌ ਚੁਰਾਨਵੇਂ ਤੇਈ ਸੌ ਚੌਂਹਠ, ਕੀ ਉਸ 'ਤੇ ਪ੍ਰੋਸੈਸ 'ਤੇ ਕੀ ਇਫੈਕਟ ਪਵੇਗਾ ਜਾਂ ਨਹੀਂ? ਸੋ ਤੁਹਾਨੂੰ ਦੱਸ ਦਿਆਂ ਵਾਂ ਮੈਂ, ਜੋ ਇਹ ਕੋਡ ਆਫ ਕੰਡਕਟ ਹੈ, ਜੋ ਮਤਲਬ ਇਹ ਜੋ ਲੋਕਲ ਚੋਣਾਂ ਨੇ ਪੰਜਾਬ ਸਰਕਾਰ ਅੰਡਰ ਨੇ, ਸੋ ਕੈਂਡੀਡੇਟਸ ਨੂੰ ਕੋਈ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ। ਅਗਰ ਪੰਜਾਬ ਗੌਰਮੈਂਟ ਚਾਹੇ ਤਾਂ ਜੁਆਇਨਿੰਗ ਵੀ ਦੇ ਸਕਦੀ ਹੈ, ਕੁਛ ਵੀ ਕਰ ਸਕਦੀ, ਕਿਉਂਕਿ ਇਹਨਾਂ ਦੀ ਜੋ ਪਰਮਿਸ਼ਨਾਂ ਵਗੈਰਾ ਜੋ ਸਾਰੀਆਂ ਗੌਰਮੈਂਟ ਦੇ ਹੱਥ ਹੈ। ਜੋ ਪਿੱਛੇ ਜਿਹੇ ਜੋ ਜੋ ਐਮ ਐਲ ਏ ਦੀਆਂ ਬਾਈ ਇਲੈਕਸ਼ਨ ਹੋਈਆਂ ਸੀ, ਉਹ ਜੋ ਇੰਡੀਆ ਦਾ ਇਲੈਕਸ਼ਨ ਕਮਿਸ਼ਨ ਸੀ, ਉੱਥੋਂ ਵੀ ਤੁਸੀਂ ਦੇਖ ਸਕਦੇ ਹੋ ਜੋ ਆਪਣੇ ਪ੍ਰੋਟੈਸਟ ਕਰਕੇ ਜੋ ਪਰਮਿਸ਼ਨ ਆ ਗਈ ਸੀ ਸਾਰਾ ਪ੍ਰੋਸੈਸ ਕਰਨ ਦੀ, ਅਤੇ ਉਹਨਾਂ ਨੇ ਜੋ ਪੋਲ ਡੇ ਤੋਂ ਬਾਅਦ ਜੋ ਜੁਆਇਨਿੰਗ ਲਈ ਕਹਿ ਦਿੱਤਾ ਗਿਆ ਸੀ। ਅਤੇ ਪਰ ਇਹ ਲੋਕਲ ਬਾਡੀਜ਼ ਦੀਆਂ ਜੋ ਇਲੈਕਸ਼ਨਸ ਨੇ, ਇਹ ਪੂਰੀ ਤਰ੍ਹਾਂ ਜੋ ਪੰਜਾਬ ਸਰਕਾਰ ਦੇ ਹੱਥ ਨੇ, ਅਗਰ ਚਾਹਣ ਤਾਂ ਕੁਛ ਵੀ ਕਰ ਸਕਦੇ ਨੇ। ਬਾਕੀ ਕੋਈ ਏਡੀ ਵੀ ਘਬਰਾਉਣ ਵਾਲੀ ਜ਼ਰੂਰਤ ਨਹੀਂ। ਜਿਸ ਤਰ੍ਹਾਂ ਜੋ ਇਲੈਕਸ਼ਨ ਕਮਿਸ਼ਨਰ ਆਫ ਪੰਜਾਬ ਨੇ ਦੱਸਿਆ, ਦਸੰਬਰ ਦੇ ਲਾਸਟ ਤੱਕ ਜੋ ਇਹ ਚੋਣਾਂ ਮੁਕੰਮਲ ਕਰ ਲਈਆਂ ਜਾਣਗੀਆਂ। ਸੋ ਇਹ ਜੋ ਵੀ ਪੰਦਰਾਂ ਵੀਹ, ਜ਼ਿਆਦਾ ਤੋਂ ਜ਼ਿਆਦਾ ਮੈਕਸੀਮਮ ਵੀਹ ਦਿਨ ਦਾ ਜੋ ਸਮਾਂ ਹੈ, ਸੋ ਭਰਤੀ ਦਾ ਪ੍ਰੋਸੈਸ ਜੋ ਚੱਲਣਾ ਹੈ ਆਪਣਾ ਈ ਡਬਲਯੂ ਐਸ ਨੂੰ ਵਰਟੀਕਲ ਨੂੰ ਲੈ ਕੇ ਨੋਟੀਫਿਕੇਸ਼ਨ ਹੋਣਾ ਜੋ ਪਰਸੋਨਲ ਵੱਲੋਂ ਵੱਖ ਵੱਖ ਵਿਭਾਗਾਂ ਨੂੰ, ਅਤੇ ਇਸ ਤੋਂ ਉਪਰੰਤ ਜੋ ਵੀ ਜੋ ਚਾਹੇ ਲਿਸਟਰ ਵਾਈਜ਼ ਦਾ ਜਾਂ ਸਟੇਸ਼ਨ ਚੁਆਇਸ ਦਾ, ਉਹ ਪ੍ਰੋਸੈਸ ਜੋ ਸਰਕਾਰ ਨੂੰ ਕਰਨਾ ਚਾਹੀਦਾ ਅਤੇ ਕਰ ਵੀ ਸਕਦੀ ਹੈ, ਕਿਉਂਕਿ ਇੱਕ ਵਾਰ ਜੁਆਇਨਿੰਗ ਲਈ ਕਿਤੇ ਨਾ ਕਿਤੇ ਆਪਾਂ ਮੰਨ ਸਕਦੇ ਹਾਂ ਕੋਈ ਬਹਾਨਾ ਬਣਾਵੇ ਕੋਰਟ ਦਾ, ਪਰੰਤੂ ਜੋ ਚੱਲ ਰਿਹਾ ਪ੍ਰੋਸੈਸ ਉਹ ਨਹੀਂ ਰੁਕਦਾ ਹੁੰਦਾ। ਸੋ ਇਹ ਚੱਲ ਰਹੀਆਂ ਭਰਤੀਆਂ ਨੇ ਅਤੇ ਹਾਈ ਕੋਰਟ ਦੇ ਆਰਡਰ ਨੇ ਜੋ ਉਣਾਹਠ ਸੌ ਚੁਰਾਨਵੇਂ ਭਰਤੀ ਨੂੰ ਲੈ ਕੇ ਤੀਹ ਅਪ੍ਰੈਲ ਨੂੰ ਜੋ ਡਬਲ ਬੈਂਚ ਦਾ ਡਿਸੀਜਨ ਆਇਆ ਸੀ ਸੰਜੀਵ ਪ੍ਰਕਾਸ਼ ਸ਼ਰਮਾ ਜੀ ਦੀ ਬੈਂਚ ਤੋਂ, ਛੇ ਮਹੀਨਿਆਂ 'ਚ ਭਰਤੀ ਕੰਪਲੀਟ ਕਰਨੀ ਸੀ। ਸੋ ਤਿੰਨ ਮਹੀਨਿਆਂ ਦੇ ਵਿੱਚ ਪੰਜਾਬੀ ਪੇਪਰ ਏ ਰੀਕੰਡਕਟ ਕਰਵਾਉਣਾ ਸੀ, ਉਹ ਅਠਾਈ ਜੁਲਾਈ ਨੂੰ ਹੋ ਚੁੱਕਿਆ ਅਤੇ ਇਸ ਤੋਂ ਬਾਅਦ ਛੇ ਮਹੀਨੇ ਤੀਹ ਜਨਵਰੀ ਨੂੰ ਜੋ ਕੰਪਲੀਟ ਹੋ ਰਹੇ ਨੇ। ਅਤੇ ਜੋ ਕੋਰਟ ਦੇ ਆਰਡਰ ਅਕੋਰਡਿੰਗ ਵੀ ਜੋ
ਜੋ ਚੱਲ ਰਹੀਆਂ ਭਰਤੀਆਂ 'ਤੇ ਆ ਜੋ ਇਹ ਕੋਡ ਆਫ ਕੰਡਕਟ ਜੋ ਲਾਗੂ ਕਰਨਾ ਨਹੀਂ ਬਣਦਾ, ਪਰੰਤੂ ਤੁਹਾਨੂੰ ਪਤਾ ਸਰਕਾਰ ਬਹਾਨੇ ਲਾਉਂਦੀ ਹੈ, ਪਹਿਲਾਂ ਵੀ ਲਾਏ ਨੇ। ਸੋ ਕੇਡਰ ਦੀ ਯੂਨਿਟੀ ਉਣਾਹਠ ਸੌ ਚੁਰਾਨਵੇਂ ਤੇਈ ਸੌ ਚੌਂਹਠ ਦੀ ਨਾਲ ਜੋ ਆਪਾਂ ਜੋ ਇਹ ਪ੍ਰੋਸੈਸ ਜੋ ਅੱਗੇ ਕੰਟੀਨਿਊ ਕਰਵਾਉਣਾ ਹੈ, ਕਮ ਸੇ ਕਮ ਜੋ ਆਪਣਾ ਪ੍ਰੋਸੈਸ ਜੋ ਰਹਿੰਦਾ ਹੈ, ਤੁਹਾਨੂੰ ਮੈਂ ਦੱਸ ਚੁੱਕਿਆ, ਉਹ ਕੰਪਲੀਟ ਹੋਵੇ ਇੱਕ ਵਾਰ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਵੀ ਜੋ ਪ੍ਰੋਸੈਸ ਜੋ ਉਦੋਂ ਜੋ ਹਾਇਰ ਬੋਡੀ ਆ ਉਹ ਇੰਡੀਆ ਲੈਵਲ ਦੀ, ਉਹਨਾਂ ਨੇ ਵੀ ਕਰਨ ਦੀ ਪਰਮਿਸ਼ਨ ਦੇ ਦਿੱਤੀ ਗਈ ਸੀ। ਸੋ ਇਹ ਸਾਰਾ ਜੋ ਪੰਜਾਬ ਵਾਲਾ ਇਲੈਕਸ਼ਨ ਹੈ ਜੋ ਇਹ ਤਾਂ ਪੰਜਾਬ ਗੌਰਮੈਂਟ ਦੇ ਹੱਥ ਹੀ ਹੈ, ਸੋ ਇਹਨਾਂ ਦੇ ਹੱਥ ਹੀ ਹੈ ਜੋ ਕਰਨ ਨੂੰ ਕੁਝ ਵੀ ਕਰ ਸਕਦੇ ਨੇ। ਸੋ ਬਾਕੀ ਕੇਡਰ ਨੂੰ ਕੇਰਾਂ ਘਬਰਾਉਣ ਦੀ ਜ਼ਰੂਰਤ ਨਹੀਂ, ਇੱਕਦਮ ਜੋ ਕੋਡ ਆਫ ਕੰਡਕਟ ਦੇਖ ਕੇ। ਸੋ ਇਸ ਵੀਡੀਓ ਦਾ ਮੋਟਿਵ ਤੁਹਾਡੇ ਤੱਕ ਇਹੀ ਸੀ ਬਣਾਉਣ ਦਾ ਅਤੇ ਇਨਫੋਰਮੇਸ਼ਨ ਸ਼ੇਅਰ ਕਰਨੀ ਸੀ। ਬਾਕੀ ਜੋ ਡਿਟੇਲ ਨੋਟੀਫਿਕੇਸ਼ਨ ਸੀ ਓ ਸੀ ਦਾ ਉਹ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਅਤੇ ਉਸ ਤੋਂ ਦੇਖ ਕੇ ਜੋ ਪਤਾ ਲੱਗੇਗਾ। ਅਤੇ ਬਾਕੀ ਜੋ ਚੱਲਦੇ ਪ੍ਰੋਸੈਸ 'ਤੇ ਹਾਈ ਕੋਰਟ ਦੇ ਜੋ ਆਰਡਰ ਹੁੰਦੇ ਨੇ ਜਿਨ੍ਹਾਂ ਭਰਤੀਆਂ ਨੂੰ ਲੈ ਕੇ, ਸੋ ਇੰਪਲੀਮੈਂਟ ਕਿਤੇ ਨਾ ਕਿਤੇ ਨਹੀਂ ਹੁੰਦਾ ਹੁੰਦਾ ਸੀ ਓ ਸੀ, ਪਰੰਤੂ ਫਿਰ ਵੀ ਅਗਰ ਸਰਕਾਰ ਜੋ ਆਨਾਕਾਨੀ ਕਰਦੀ ਹੈ, ਸੋ ਸਾਰਾ ਕੈਡਰ ਜ਼ਰੂਰ ਤਿਆਰ ਰਵੇ। ਸੋ ਬਾਕੀ ਜਿਸ ਤਰ੍ਹਾਂ ਕੋਈ ਹੋਰ ਇਨਫੋਰਮੇਸ਼ਨ ਆਵੇਗੀ, ਆਪ ਜੀ ਨੂੰ ਇਸੇ ਚੈਨਲ 'ਤੇ ਸ਼ੇਅਰ ਕਰ ਦਿੱਤੀ ਜਾਵੇਗੀ। ਸੋ ਚੈਨਲ ਨਾਲ ਜੁੜੇ ਰਹੋ। So thank you so much ਇਸ ਵੀਡੀਓ ਨੂੰ ਵੇਖਣ ਲਈ।